ਕੋਈ ਰਾਹ ਨਹੀਂ ਦਿਖ ਰਿਹਾ, ਕਿਸਾਨ ਡਰਦਾ ਜੀਰੀ ਲੈ ਕੇ ਨਹੀਂ ਆ ਰਿਹਾ ਵੀ ਇੱਥੇ ਕੋਈ ਲਾਹੇਗਾ ਤੋਲੇਗਾ ਕਿ ਨਹੀਂ, ਬੋਲੀ ਲੱਗੂਗੀ ਨਹੀਂ। ਫਸਲ ਆ ਬਾਸਮਤੀ ਆਈ ਸੀ ਕਿਸੇ ਟਾਈਮ ਸੰਤਾਲੀ ਸੌ ਨੂੰ ਵੇਚੀ ਅਸੀਂ ਹੱਥੀਂ, ਸੰਤਾਲੀ ਸੌ ਤੱਕ ਹੀ, ਸੈਂਤੀ ਸੌ ਤੱਕ ਹੀ, ਸਤਾਈ ਸੌ ਰੇਟ ਨਹੀਂ ਲੱਗ ਰਿਹਾ।
ਪੰਜਾਬ ਭਰ ਦੀਆਂ ਮੰਡੀਆਂ ਦੇ ਵਿੱਚ ਇੱਕ ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦੇਣ ਦਾ ਐਲਾਨ ਕਰ ਦਿੱਤਾ ਗਿਆ। ਅਸੀਂ ਇਸ ਵਕਤ ਮੌਜੂਦ ਹਾਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿ ਇੱਕ ਅਕਤੂਬਰ ਤੋਂ ਹੀ ਹੜਤਾਲ ਚੱਲ ਰਹੀ ਹੈ। ਪਹਿਲਾਂ ਆੜ੍ਹਤੀਆਂ ਵੱਲੋਂ ਹੜਤਾਲ ਤੇ ਫਿਰ ਮਜ਼ਦੂਰਾਂ ਵੱਲੋਂ। ਕਿਸਾਨਾਂ ਦੀ ਫਸਲ ਦੀ ਜੇ ਗੱਲ ਕੀਤੀ ਹੈ, ਫਸਲ ਮੰਡੀ ਦੇ ਵਿੱਚ ਆ ਰਹੀ ਹੈ, ਪਰ ਨਾ ਤਾਂ ਉਹਨਾਂ ਦੀ ਫਸਲ ਉਤਾਰੀ ਜਾ ਰਹੀ ਹੈ, ਨਾ ਹੀ ਉਹਦਾ ਕੋਈ ਭਾਅ ਲੱਗ ਰਿਹਾ ਹੈ। ਫਸਲ ਵੀ ਕਿਸਾਨ ਖੁਦ ਉਤਾਰ ਰਹੇ ਨੇ, ਕਿਉਂਕਿ ਮਜ਼ਦੂਰਾਂ ਵੱਲੋਂ ਐਲਾਨ ਕੀਤਾ ਗਿਆ ਵੀ ਕੋਈ ਫਸਲ ਨਹੀਂ ਉਤਾਰੇਗਾ, ਨਾ ਹੀ ਕੋਈ ਕੰਡਾ ਲਾਵੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ, ਜਿੱਥੇ ਵੀ ਕੰਡੇ ਵੀ ਸੁੰਨੇ ਪਏ ਨੇ ਔਰ ਫਸਲ ਮੰਡੀ ਦੇ ਵਿੱਚ ਪਈ ਹੈ। ਕੁਝ ਬਾਸਮਤੀ ਕਿਸਮ ਦੀ ਵੀ ਫਸਲ ਹੈ ਔਰ ਜਿਹੜੀ ਸਰਕਾਰੀ ਖਰੀਦ ਕੀਤੀ ਜਾਣ ਵਾਲੀ ਹੈ ਫਸਲ ਹੈ, ਉਹ ਵੀ ਮੰਡੀ 'ਚ ਪਹੁੰਚ ਚੁੱਕੀ ਹੈ, ਪਰ ਇਸ ਨੂੰ ਨਾ ਤਾਂ ਲੇਬਰ ਵੱਲੋਂ ਉਤਾਰਿਆ ਗਿਆ, ਕਿਸਾਨ ਨੇ ਖੁਦ ਹੀ ਇੱਥੇ ਉਤਾਰਿਆ ਔਰ ਫਸਲ ਉਰੇ ਪਈ ਹੈ, ਨਾ ਪੱਖਾ ਲੱਗਿਆ ਤਾਂ ਭਾਅ ਤਾਂ ਦੂਰ ਦੀ ਗੱਲ। ਇਸ ਦਾ ਸਾਰਿਆਂ ਨਾਲੋਂ ਵੱਡਾ ਰੇੜਕਾ ਇਹੀ ਹੈ, ਆੜ੍ਹਤੀਆਂ ਵੱਲੋਂ ਵੀ ਹੜਤਾਲ ਹੈ ਤੇ ਮਜ਼ਦੂਰਾਂ ਵੱਲੋਂ ਵੀ ਹੜਤਾਲ ਹੈ। ਤੁਹਾਨੂੰ ਦਿਖਾ ਦਿੰਦੇ ਆ ਵੀ ਕਿਸ ਤਰੀਕੇ ਨਾਲ ਮਜ਼ਦੂਰ ਉਰੇ ਛੁੱਟੀ ਤੇ ਬੈਠੇ ਨੇ ਤੇ ਤਾਸ਼ ਖੇਡੀ ਜਾ ਰਹੀ ਹੈ। ਔਰ ਕਰਨ ਵੀ ਕੀ, ਕਿਉਂਕਿ ਹੜਤਾਲ ਜਾਰੀ ਹੈ ਮਜ਼ਦੂਰਾਂ ਵੱਲੋਂ। ਤਿੰਨ ਦਿਨ ਹੋ ਗਏ, ਅੱਜ ਤੀਸਰਾ ਦਿਨ ਹੈ ਹੜਤਾਲ ਦਾ। ਤੇ ਕਿਸਾਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਹ ਵੀ ਜਾਣ ਲੈਂਦੇ ਹਾਂ। ਕਿਸਾਨ ਵੀਰ ਵੀ ਇੱਥੇ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਨੂੰ ਪੁੱਛ ਲੈਂਦੇ ਹਾਂ, ਯੂਨੀਅਨ ਆਗੂ ਵੀ ਨੇ। ਤੇ ਪ੍ਰਧਾਨ ਜੀ, ਤੁਸੀਂ ਖੰਨਾ ਮੰਡੀ 'ਚ ਆਏ ਹੋ, ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਗਿਣਾਈਏ ਤਾਂ ਹਜ਼ਾਰ ਨੇ, ਮੁਸ਼ਕਲਾਂ ਹੀ ਮੁਸ਼ਕਲਾਂ ਨੇ। ਕੋਈ ਰਾਹ ਨਹੀਂ ਦਿਖ ਰਿਹਾ, ਕਿਸਾਨ ਡਰਦਾ ਜੀਰੀ ਲੈ ਕੇ ਨਹੀਂ ਆ ਰਿਹਾ ਵੀ ਇੱਥੇ ਕੋਈ ਲਾਹੇਗਾ ਤੋਲੇਗਾ ਕਿ ਨਹੀਂ, ਬੋਲੀ ਲੱਗੂਗੀ ਨਹੀਂ। ਅਗਰ ਦੁਬਾਰਾ ਚੱਕ ਕੇ ਕਿਤੇ ਲਿਜਾਣੀ ਪੈਗੀ, ਇਸ ਤੋਂ ਵੱਡਾ ਤਾਂ ਫਿਰ ਰੋਸ ਵੀ ਕੋਈ ਨਹੀਂ ਤੇ ਉਲਾਂਭਾ ਵੀ ਕੋਈ ਨਹੀਂ। ਗੌਰਮੈਂਟ ਨੂੰ ਚਾਹੀਦਾ ਕਿ ਇੱਕ ਤਰੀਕ ਦੀ ਬੋਲੀ ਚਲਾਈ ਹੈ, ਤਿੰਨ, ਅੱਜ ਤਿੰਨ ਤਰੀਕ ਹੋ ਗਈ, ਇੱਥੇ ਨੌ ਥੇ ਵੀ ਨਹੀਂ ਕੋਈ ਹਾਮੀ ਵੀ ਨਹੀਂ ਭਰਦਾ, ਬਾਂਹ ਤੱਕ ਕੀ ਫੜਨੀ ਹੈ।
ਜਿਵੇਂ ਆੜ੍ਹਤੀਆਂ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਉਹਨਾਂ ਨੇ ਆਪਣੇ ਜ਼ਿਮੀਂਦਾਰ ਨੂੰ ਵੀ ਇਹ ਕਹਿਤਾ ਸੀ ਮੰਡੀ 'ਚ ਫਸਲ ਨਾ ਲੈ ਕੇ ਆਓ। ਮਜ਼ਦੂਰਾਂ ਵੱਲੋਂ ਵੀ ਹੜਤਾਲ ਹੈ ਵੀ ਮਜ਼ਦੂਰਾਂ ਨੇ ਫਸਲ ਤੱਕ ਨਹੀਂ ਉਤਾਰਨੀ। ਹੁਣ ਦੇਖਿਆ ਪਿੱਛੇ ਟਰਾਲੀ ਵੀ ਭਰੀ ਖੜੀ ਹੈ, ਉਹਦੇ ਫਸਲ ਆਈ ਵੀ ਪਈ ਹੈ, ਤੇ ਕਿੰਨੀ ਕੁ ਮੁਸ਼ਕਲ ਹੈ?
ਮਜ਼ਦੂਰਾਂ ਦਾ ਰੇੜਕਾ ਕੁਛ ਤੱਕ, ਕੁਛ ਹੱਦ ਤੱਕ ਸਰਕਾਰ ਹੱਲ ਕਰਨ ਲੱਗੀ ਸੀ ਇੱਕ ਰੁਪਈਆ ਦੇ ਕੇ, ਪਰ ਉਹ ਗੱਟੇ ਮਗਰ ਮੰਗਦੇ ਨੇ, ਉਹ ਕੁਇੰਟਲ ਮਗਰ ਦੇ ਰਹੀ ਹੈ। ਤਾਂ ਉਹ ਗੱਲ ਹੋ ਗਈ, ਉਹ ਕਹਿੰਦਾ ਮੇਰੀ ਦੇਲੀ ਨਾ ਚੜੀ, ਉਹ ਕਹਿੰਦਾ ਤੂੰ ਆ ਕੇ ਰੋਟੀ ਖਾ। ਕਿੱਧਰ ਨੂੰ ਜਾਵੇ ਕਿਸਾਨ? ਮਜ਼ਦੂਰ ਦਾ ਅੱਡ ਰੇੜਕਾ, ਸੈਲਰ ਦਾ ਅੱਡ ਹੈ, ਆੜ੍ਹਤੀਏ ਦਾ ਅਲੱਗ ਹੈ।
ਤੇ ਤੁਹਾਨੂੰ ਲੱਗਦਾ ਇਹ ਸੀਜ਼ਨ ਸਿਰੇ ਚੜ੍ਹ ਜੂਗਾ?
ਚੜਾਵਾਂਗੇ ਫਿਰ ਤਾਂ ਚੜਾਉਣਾ ਹੀ ਪਊ। ਫਿਰ ਤਾਂ ਜਦੋਂ ਸਾਡੀ ਫੇਵਾ ਹੋ ਗਈ, ਫਿਰ ਉਹ ਕੁਦਰਤ ਸਾਡੇ ਨਾਲ ਆ, ਚਾਹੇ ਸਾਨੂੰ ਜਿੰਦੇ ਲਾਉਣੇ ਪੈਣ ਮੰਡੀਆਂ ਨੂੰ, ਫਿਰ ਤਾਂ ਚੜਾਵਾਂਗੇ। ਅਸੀਂ ਮੂੰਹ ਵੱਲ ਦੇਖਦੇ ਹਾਂ ਵੀ ਚਲੋ ਅਜੇ ਦੋ ਦਿਨ ਫਸਲ ਮੌਸਮ ਠੀਕ ਆ, ਝੇਲ ਲੇਗੀ। ਅਗਰ ਉੱਤੋਂ ਬੱਦਲਵਾਈ ਜਾਂ ਕੁਛ ਹੋਰ ਹੋ ਗਿਆ, ਖੇਤ ਚੋਂ ਕਿਵੇਂ ਕੱਢਾਂਗੇ ਅਸੀਂ, ਕਿਵੇਂ ਉਹਨੂੰ ਗਲਦੀ ਦੇਖ ਲਾਂਗੇ? ਫਿਰ ਤਾਂ ਲੈ ਕੇ ਹੀ ਆਵਾਂਗੇ ਤੇ ਇੱਥੇ ਬਕਾਉਣ ਲਈ ਮਜਬੂਰ ਕਰਾਂਗੇ।
ਫਸਲ ਹੁਣ ਪੱਕੀ ਖੜੀ ਹੈ ਮੰਡੀ?
ਤਿਆਰ ਖੜੀ ਹੈ ਬਿਲਕੁਲ। ਇੱਕ ਇੱਥੇ ਦੇ ਹਾਲਾਤਾਂ ਦੇ ਡਰ ਤੋਂ ਨਹੀਂ ਆ ਰਹੇ।
ਤੇ ਜਿਵੇਂ ਹੁਣ ਤੁਸੀਂ ਮੰਡੀ 'ਚ ਗੇੜਾ ਮਾਰਿਆ ਵੀ ਕਿਹੜੀ ਕਿਹੜੀ ਕਿਸਮ ਦੀ ਫਸਲ ਉਰੇ ਆਈ ਹੋਈ ਹੈ?
ਫਸਲ ਆ ਬਾਸਮਤੀ ਆਈ ਸੀ, ਕਿਸੇ ਟਾਈਮ ਸੰਤਾਲੀ ਸੌ ਨੂੰ ਵੇਚੀ ਅਸੀਂ ਹੱਥੀ, ਸੰਤਾਲੀ ਸੌ ਤੱਕ ਹੀ, ਸੈਂਤੀ ਸੌ ਤੱਕ ਹੀ, ਸਤਾਈ ਸੌ ਰੇਟ ਨਹੀਂ ਲੱਗ ਰਿਹਾ ਅੱਜ। ਕਿੱਧਰ ਨੂੰ ਜਾਵੇ ਕਿਸਾਨ, ਕਿਵੇਂ ਬੀਜੂਗਾ ਗਾਂ ਨੂੰ?
ਤੇ ਇਹ ਵੀ ਪਤਾ ਲੱਗਿਆ ਸੀ ਇੱਕ ਤਰੀਕ ਤੋਂ ਬਾਸਮਤੀ ਦੀ ਖਰੀਦ ਵੀ ਮੰਡੀ 'ਚ ਬੰਦ ਕਰ ਦਿੱਤੀ ਗਈ ਹੈ।
ਇਹਨਾਂ ਨੇ ਕੰਮ ਹੀ ਬੰਦ ਕਰਤਾ। ਹੁਣ ਅਸੀਂ ਤਾਂ ਆਪਣੀ ਲੇਬਰ ਲਿਆ ਕੇ ਤੇ ਇੱਥੇ ਕਰਨ ਨੂੰ ਰਹੇ, ਕੰਡੇ ਪ- ਪੱਲੀਆਂ ਲੈ ਕੇ, ਨਾ ਸਾਡੇ ਕੋਲ ਸਾਧਨ ਨੇ। ਇੱਥੇ ਲੇਬਰ ਦੀ ਵੀ ਹੜਤਾਲ ਚ ਹੋ ਗਈ।
ਤੇ ਹੁਣ ਜਿਹੜੇ ਜ਼ਿਮੀਂਦਾਰ ਆਪਣੀ ਟਰਾਲੀ ਲੈ ਕੇ ਆਂਦਾ, ਕਿਵੇਂ ਲਾਂਦਾ ਫਿਰ?
ਆਉਂਦੀ ਨਹੀਂ ਡਰ ਤੋਂ। ਉਹ ਮਜਬੂਰੀ ਆ ਵੀ ਜੇ ਕਿਸੇ ਦੀ ਗੁਆਂਢੀ ਦੀ ਮੰਗ ਕੇ ਟਰਾਲੀ ਭਰ ਲਈ, ਉਹਦਾ ਖਾਲੀ ਕਰਨਾ ਮਜਬੂਰੀ ਹੈ। ਜਾਂ ਤਾਂ ਪਿੰਡੋਂ ਨਾਲ ਲੇਬਰ ਲਿਆ ਕੇ ਆਵਾਂਗੇ, ਆਪ ਕਰਾਂਗੇ, ਬੱਚਿਆਂ ਨੂੰ ਲਿਆਵਾਂਗੇ, ਹੋਰ ਕੀ ਕਰਾਂਗੇ? ਉਹ ਹੱਲ ਕੋਈ ਨਹੀਂ ਆ।
ਤੇ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਅਗਲਾ ਸਟੈਪ ਹੈ, ਅਸੀਂ ਦੇਖਦੇ ਹਾਂ ਚਾਰ ਦਿਨ, ਜੇ ਅਗਰ ਮੌਸਮ ਨੇ ਸਾਥ ਨਾ ਦਿੱਤਾ ਤਾਂ ਸਾਡੀ ਇਹ ਮਜਬੂਰੀ ਹੋ ਜੂ, ਅਸੀਂ ਜਿੰਦੇ ਲਾ ਦੇਣੇ ਨੇ ਮੰਡੀਆਂ ਨੂੰ, ਕਿਉਂਕਿ ਅਨਾਜ ਤੇ ਪੂਰੇ ਭਾਰਤ ਵਰਸ਼ ਦਾ, ਅਸੀਂ ਤਾਂ ਚੌਲਾਂ ਦਾ ਇੱਕ ਥੈਲਾ ਖਾ ਲਾਂਗੇ ਵੱਧ ਤੋਂ ਵੱਧ ਘਰੇ। ਉਹਨੇ ਬਜਵਾਇਆ ਹਰੀ ਕ੍ਰਾਂਤੀ ਦੇ ਨਾਅਰੇ ਮਾਰ ਮਾਰ ਉਹਨੇ ਸ਼ੁਰੂ ਕਰਾਈ ਹੈ। ਨਾ ਸਾਡੀ ਇਹ ਖੇਤੀ ਹੈ, ਨਾ ਅਸੀਂ ਇਹਨੂੰ ਕਰਨੀ ਚਾਹੁੰਦੇ ਹਾਂ, ਸਾਡੀ ਮਜਬੂਰੀ ਬਣਾਇਆ। ਅਸੀਂ ਤਾਂ ਕਹਿੰਦੇ ਹਾਂ ਜਦੋਂ ਲਿਮਟ ਹੀ ਪਾ ਦੀ ਸੈਂਟਰ ਨੇ ਸੀ ਸੀ ਤੇ ਸਟੇਟ ਗਵਰਨਮੈਂਟ ਬੈਠ ਕੇ ਤਿੰਨੇ ਐਸੋਸੀਏਸ਼ਨ ਨਾਲ ਗੱਲ ਕਰਕੇ ਕੰਮ ਚਲਾਵੇ, ਕਿਉਂ ਪ੍ਰੋਬਲਮ ਕ੍ਰੀਏਟ ਕਰੀਏ?
ਰੇੜਕਾ ਵੱਡਾ ਤੇ ਕਿਸਾਨ ਹੋਰ ਵੀ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਹੈ ਜੀ।
ਕਿਹੜੇ ਪਿੰਡੋਂ ਆਏ ਹੋ?
ਰਾਜਾ ਪਿੰਡ ਤੋਂ ਆਏ।
ਤੇ ਕੀ ਹਾਲਾਤ ਨੇ ਮੰਡੀ 'ਚ?
ਇਹ ਹਾਲਾਤ ਤਾਂ ਮੰਡੀ 'ਚ ਇਹੀ, ਫਸਲ ਤਾਂ ਵਿਕ ਨਹੀਂ ਰਹੀ ਹੈਗੀ। ਹੁਣ ਇੱਕ ਸੌ ਛੱਬੀ ਮੇਰੀ ਉਹ ਜੀਰੀ ਖੜੀ ਹੈ, ਮੈਂ ਆਲੂ ਦੀ ਖੇਤੀ ਕਰਦਾ। ਹੁਣ ਮੈਂ ਕਿੱਥੇ ਲੈ ਕੇ ਆਵਾਂ ਉਹਨੂੰ ਵੱਢਣ ਨੂੰ? ਖੇਤਾਂ 'ਚ ਖੜੀ ਆ ਉਹ। ਲਿਆ ਕੇ ਇੱਥੇ ਜਗ੍ਹਾ ਨਹੀਂ, ਨਾ ਤਾਂ ਕੋਈ ਲਾਹ ਰਹੇ ਨੇ, ਨਾ ਇੱਥੇ ਵਿਕਣੀ ਹੈ। ਇੱਕ ਬੰਦਾ ਉਰੇ ਰੱਖਣਾ ਪੈਣਾ। ਇਹ ਦੇਖਿਆ ਜਾਵੇ ਵੀ ਹੱਲੇ ਨਹੀਂ ਕੋਈ, ਇੱਕ ਸੌ ਛੱਬੀ ਜੀ ਨੂੰ ਕਿੱਥੇ ਲੈ ਜਾਂਗੇ? ਬਿਮਾਰੀਆਂ ਪੈ ਗਈਆਂ, ਸਭ ਨੂੰ ਪਤਾ ਵੀ ਇੱਕ ਸੌ ਛੱਬੀ ਨੂੰ, ਇੱਕ ਸੌ ਦਸ ਸਭ ਨੂੰ ਬਿਮਾਰੀ ਪਈ ਹੈ ਇਸ ਟਾਈਮ। ਹੁਣ ਜੇ ਨਹੀਂ ਵੱਢਦੇ ਤਾਂ ਉਹ ਗਾਹਾਂ ਸਟੈਂਡ ਉਹ ਗਾਹਾਂ ਖੇਤਾਂ 'ਚ ਪਈ ਜਾਂਦੀ ਆ, ਵੀ ਉੱਥੇ ਵੀ ਪ- ਪ- ਖਰਾਬ ਹੋ ਰਹੀ ਹੈ ਫਸਲ ਦੇ ਉਰਿਆਂ ਤਾਂ ਵੀ ਵੀ ਹੱਲ ਕੋਈ ਨਹੀਂ ਤਾਂ ਵਿਕਣ ਦੀ ਹੱਲ ਹੈ। ਤਾਂ ਹੁਣ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਵਿਕਣੀ ਚਾਹੀਦੀ ਫਸਲ।
ਕੀ ਇਹ ਫਸਲ ਨੂੰ ਤੁਸੀਂ ਕੱਟ ਕੇ ਘਰ ਰੱਖ ਸਕਦੇ ਹੋ?
ਨਹੀਂ, ਇਹ ਨਹੀਂ ਰੱਖ ਸਕਦੇ, ਕਿਉਂਕਿ ਇਹ 'ਚ ਨਮੀ ਹੁੰਦੀ ਹੈ, ਇਹਨੂੰ ਜਗ੍ਹਾ ਚਾਹੀਦੀ ਕਾਫੀ ਜ਼ਿਆਦਾ ਫਲਾਗ। ਇਹ ਨਹੀਂ ਰੱਖ ਸਕਦੇ ਘਰੇ। ਕਣਕ ਤਾਂ ਰੱਖੀ ਜਾ ਸਕਦੀ ਹੈ, ਅਸੀਂ ਰੱਖ ਲਾਂਦੇ, ਪਰ ਕਣਕ ਰੱਖੀ ਸਕਦੇ, ਜੀਰੀ ਰੱਖ ਨਹੀਂ ਸਕਦੇ, ਕਿਉਂਕਿ ਇੱਕ ਤਾਂ ਝਾੜ ਜ਼ਿਆਦਾ ਹੁੰਦਾ, ਇੰਨੀ ਜਗ੍ਹਾ ਨਹੀਂ ਕਰਿਆ, ਕਿੰਨੀ ਜਗ੍ਹਾ ਕਿੱਥੇ ਹੁੰਦੀ, ਫੁੱਲ ਨਹੀਂ ਪੈਣੀ ਫਿਰ, ਇਹ ਨਹੀਂ ਲੋਟ ਆਉਂਦੀ।
ਜਿਵੇਂ ਸਰਕਾਰ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇਹ ਕਿਹਾ ਜਾ ਰਿਹਾ ਵੀ ਜਲਦੀ ਰੇੜਕਾ ਹੱਲ ਹੋ ਜਾਏਗਾ, ਕੀ ਤੁਹਾਨੂੰ ਲੱਗਦਾ ਵੀ ਜੇ ਅੱਜ ਇਹਦਾ ਹੱਲ ਹੁੰਦਾ ਤਾਂ ਕਦੋਂ ਤੱਕ ਹਾਲਾਤ ਸੁਧਰਨ ਦੇ ਆਸਾਰ ਨੇ?
ਨਹੀਂ, ਜੇ ਵੀ ਅੱਜ ਕੋਈ ਡਿਸੀਜਨ ਸਰਕਾਰ ਲਏ ਤਾਂ ਵੀ ਲੋਕ ਵੀ ਦਿਲ ਪਹਿਲਾਂ ਦੇਖਣਗੇ ਵੀ ਮੰਡੇ ਹਾਲ ਕੀ ਨੇ। ਫਿਰ ਵੀ ਤਿੰਨ ਚਾਰ ਦਿਨ ਤੱਕ ਤਾਂ ਕੋਈ ਪੜਾਉਂਦਾ ਨਹੀਂ, ਕਿਉਂਕਿ ਸਭ ਨੂੰ ਪਤਾ ਵੀ ਗ- ਸਰਕਾਰ ਕਹਿੰਦੇ ਆ ਕੁਛ ਨੇ, ਕਰਦੇ ਆ ਕੁਛ ਨੇ। ਕਿਉਂਕਿ ਜੇ ਪੱਕਾ ਡਿਸੀਜਨ ਲੈਣਗੇ ਤਾਂ ਹੀ ਆਉਣਗੇ। ਸਰਕਾਰਾਂ ਲਈ ਔਖਾ ਤਾਂ ਕੋਈ ਨਹੀਂ ਹੈਗਾ, ਇਹ ਤੇ ਵਧਾ ਚੜਾ ਕੇ ਲੇਬਰ ਨਾਲ ਡਿਸੀਜਨ ਲੈ ਕੇ ਵਿੱਚ ਪੈ ਕਰਨ, ਹੱਲ ਤਾਂ ਕਰਨਗੇ, ਇਹਨਾਂ ਲਈ ਬਹੁਤ ਬੜੀ ਜ਼ਿਆਦਾ ਬੜੀ ਗੱਲ ਹੁੰਦੀ ਹੈ।
ਕਿਸਾਨ ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਕਿਹੜੇ ਪਿੰਡੋਂ ਆਏ ਤੁਸੀਂ?
ਮੈਂ ਜੀ ਅਹ ਤੁਲਮਰੀ ਪਿੰਡ ਹੈ ਜੀ।
ਤੇ ਜਿਵੇਂ ਹੁਣ ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ ਤੇ ਇੱਥੇ ਹੜਤਾਲ ਕਰਕੇ ਜਿਹੜੇ ਹਜੇ ਫਸਲ ਨਹੀਂ ਆਈ ਹੋਈ। ਜੇ ਅੱਜ ਹੜਤਾਲ ਨਾ ਹੁੰਦੀ, ਕਿੰਨੀ ਕੁ ਫਸਲ ਆਉਂਦੀ ਉਮੀਦ ਸੀ?
ਫਸਲ ਤਾਂ ਬਹੁਤ ਆਉਣੀ ਜੀ, ਅ, ਪਿਛਲੀ ਵਾਰ ਲਾ ਲਓ ਇੱਕ ਤਰੀਕ ਤੋਂ ਸ਼ੁਰੂ ਹੋ ਜਾਂਦੀ ਆ ਆ ਦੂਰ ਤੱਕ ਦੇਖ ਲਓ ਮੰਡੀ ਖਾਲੀ ਪਈ ਆ, ਲੋਕਾਂ ਦਾ ਬੁਰਾ ਹਾਲ ਆ, ਉਡੀਕ ਰਹੇ ਨੇ ਵੀ ਕਦੋਂ ਕੋਈ ਸਮਝੌਤਾ ਹੁੰਦਾ, ਲੇਬਰ ਦਾ ਕਦੋਂ ਹੋਊਗਾ, ਵੀ ਆੜ੍ਹਤੀਆਂ ਦਾ ਕਦੋਂ ਹੋਊਗਾ। ਇਹ ਰਲ ਮਿਲ ਕੇ ਸਰਕਾਰ ਨੂੰ ਕੁਛ ਨਾ ਕੁਛ ਇਹਨਾਂ ਦਾ ਹੱਲ ਕਰਨਾ ਚਾਹੀਦਾ, ਕਿਉਂਕਿ ਜ਼ਿਮੀਂਦਾਰ ਸੌਖਾ ਹੋਵੇ। ਆਪੋ ਆਪਦੀ ਹੁਣ ਪੱਕੀ ਫਸਲ ਆ, ਪੂਰੀ ਖੜੀ ਆ, ਕਿੰਨੇ ਕੁ ਦਿਨ ਖੇਤਾਂ 'ਚ ਖੜੀ ਰਹੂ, ਅਖੀਰ ਨੂੰ ਤਾਂ ਲਿਆਉਣੀ ਓ ਪੈਣੀ ਆ।
ਜਿਵੇਂ ਆਪਾਂ ਸਭ ਨੂੰ ਪਤਾ ਵੀ ਇੱਕ ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਂਦੀ ਹੈ, ਤੇ ਸਰਕਾਰ ਨੇ ਪਹਿਲਾਂ ਕਿਉਂ ਨਹੀਂ ਇਸ ਵੱਲ ਧਿਆਨ ਦਿੱਤਾ? ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰ ਲੇਟ ਹੈ ਇਸ ਚੀਜ਼ ਤੇ ਧਿਆਨ ਦੇਣ ਦੀ?
ਬਿਲਕੁਲ ਨਹੀਂ ਧਿਆਨ ਦਿੱਤਾ ਜੀ ਸਰਕਾਰ ਨੇ, ਸਰਕਾਰ ਬਹੁਤ ਲੇਟ ਆ, ਕਿਉਂਕਿ ਪਿਛਲੀ ਵਾਰੀ ਇੱਕ ਤਰੀਕ ਤੋਂ ਸ਼ੁਰੂ ਹੋ ਜਾਂਦੀ ਆ ਤੇ ਹੁਣ ਕਿਸਾਨ ਉਡੀਕ ਰਹੇ ਨੇ ਇੱਕ ਤਰੀਕ ਦਾ ਤਿੰਨ ਲੰਘ ਗਈ, ਹੁਣ ਹੜਤਾਲਾਂ ਚੱਲ ਪਈਆਂ ਜੀ। ਆੜ੍ਹਤੀਆਂ ਨਾਲ ਮਿਲ ਮਿਲ ਕੇ ਇਹਨੂੰ ਸਰਕਾਰ ਨੂੰ ਬੈਠ ਕੇ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ, ਕਿਉਂਕਿ ਕਿਸਾਨ ਸੌਖਾ ਹੋਵੇ, ਕੰਮ ਚੱਲੇ ਬਣੀ।
ਤਾਂ ਅਸੀਂ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਰੇੜਕਾ ਵੱਡਾ ਹੈ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਹਾਂ, ਜੇਕਰ ਅੱਜ ਵੀ ਬੈਠਕ ਦੇ ਵਿੱਚ ਕੋਈ ਹੱਲ ਨਿਕਲ ਜਾਂਦਾ ਹੈ ਤਾਂ ਉਸ ਨੂੰ ਵੀ ਜਿਹੜੇ ਸ਼ੈਲਰ ਮਾਲਕ ਹੈ ਉਹਨਾਂ ਦੇ ਵੱਲੋਂ ਵੀ ਕਾਗਜ਼ ਜਮ੍ਹਾਂ ਕਰਾਉਣ ਨੂੰ ਘੱਟੋ ਘੱਟ ਅਲੋਟਮੈਂਟ ਹੋਣ ਨੂੰ ਤਕਰੀਬਨ ਤਿੰਨ ਤੋਂ ਚਾਰ ਦਿਨ ਜਾਂ ਹਫ਼ਤੇ ਦਾ ਟਾਈਮ ਲੱਗਦਾ। ਔਰ ਜੇ ਇਹ ਜਲਦੀ ਹੱਲ ਨਾ ਕੀਤਾ ਗਿਆ ਤਾਂ ਕਿਸਾਨਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਜ਼ਰੂਰਤ ਹੈ ਸਰਕਾਰ ਨੂੰ ਕਿਸਾਨਾਂ ਦੀ ਮੰਗਾਂ ਵੱਲ ਧਿਆਨ ਦੇਣ ਦੀ ਔਰ ਮੰਡੀ ਦੇ ਵਿੱਚ ਜਿਹੜੀ ਫਸਲ ਲੈ ਕੇ ਆਇਆ ਕਿਸਾਨ, ਉਸ ਦੀਆਂ ਮੁਸ਼ਕਲਾਂ ਨੂੰ ਵੀ ਸਮਝਣ ਦੀ। Gurdeep Singh, P T C News, Khanna.